ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸ਼ੀਹਾਂਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਵੀਰ ਗੁਰਵਿੰਦਰ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਇਸ ਘਰੋਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਸੀ ਤੇ ਥੋੜਾ ਜਿਹਾ ਵਿੱਚ ਗੈਪ ਜ਼ਰੂਰ ਪੈ ਗਿਆ, ਕਿਉਂਕਿ ਅੱਡੇ ਤੇ ਤੇ ਫਾਰਮ ਤੇ ਜਿਹੜੇ ਪਸ਼ੂ ਦੋਸਤੋ ਵਿਕਰੀ ਵਾਲੇ ਆਉਂਦੇ ਆ, ਉਹ ਅਕਸਰ ਜਿਹੜੇ ਆ ਦੋਸਤੋ ਵਿਕ ਜਾਂਦੇ ਆ। ਡੇਲੀ ਰੂਟੀਨ ਦੇ ਵਿੱਚ ਪਸ਼ੂ ਨਵੇਂ ਪੁਰਾਣੇ ਜਿਹੜੇ ਆਉਂਦੇ ਰਹਿੰਦੇ ਆ ਇਸ ਘਰੇ। ਗੁਰਵਿੰਦਰ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਿਲਕੁਲ ਨੀਲੀ ਦੀ ਜਿਹੜੀ ਦੋਸਤੋ ਆਪਾਂ ਬਿਲਕੁਲ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ, ਬਿਲਕੁਲ ਵਿਖਾਵਾਂਗੇ। ਚੰਗੀ ਸੋਹਣੇ ਡੀਨ ਡੋਲ ਸਰੀਰਕ ਬਣਤਰ ਦੀ ਆ। ਤੇ ਬਾਕੀ ਦੋ ਤੁਹਾਨੂੰ ਜਿਹੜੀਆਂ ਮੱਝਾਂ ਨੇ ਉਹ ਗੱਭਣ ਦਿਖਾਵਾਂਗੇ, ਠੀਕ ਹੈ ਜੀ। ਇੱਕ ਝੋਟੀ ਹੋਵੇਗੀ ਉਹਨਾਂ ਦੇ ਵਿੱਚ, ਇੱਕ ਮੱਝ ਆ ਤੇ ਗੱਭਣ ਆ, ਤੇ ਇੱਕ ਵੈੜ ਜਿਹੜੀ ਦੋਸਤੋ ਬਿਲਕੁਲ ਕੁਝ ਕੁ ਦਿਨਾਂ ਤੱਕ ਜਿਹੜੀ ਦੋਸਤੋ ਸੂਣ ਦੇ ਵਿੱਚ ਤਿਆਰੀ ਆ, ਠੀਕ ਆ। ਇਹ ਵੀ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਤੁਸੀਂ ਹਰ ਵਾਰ ਦੀ ਤਰ੍ਹਾਂ ਇੱਕ ਰਿਕਵੈਸਟ ਆ, ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਨੂੰ ਸਮਝ ਆ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਆ ਕਰੋ। ਤੇ ਬਾਕੀ ਜਿਹੜੇ ਕੁਝ ਨਵੇਂ ਵੀਰ ਨੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਜਿਹੜੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਹਰ ਦਿਨ ਜਿਹੜੀਆਂ ਨਵੀਆਂ ਵੀਡੀਓ ਦੀਆਂ ਆਉਣ ਵਾਲੀਆਂ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਆਜੋ ਕਰਦੇ ਹਾਂ ਵੀਰ ਗੁਰਵਿੰਦਰ ਦੇ ਨਾਲ ਗੱਲ। ਦੋਸਤੋ ਅੱਜ ਅੱਠ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦੇ ਦੋਸਤੋ ਸਾਢੇ ਨੌ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ। ਪਸ਼ੂ ਜਿਹੜਾ ਪਸੰਦ ਆਊਗਾ ਉਹਦੀ ਨਿਰਖ ਪਰਖ ਤਸੱਲੀ ਆ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਜਿਸ ਵੀਰ ਨੇ ਰਕਮ ਖਰਚ ਕਰਨੀ ਆ ਤਸੱਲੀ ਕਰ ਸਕਦਾ ਘਰ ਪਹੁੰਚ ਕੇ। ਹਾਂਜੀ ਗੁਰਵਿੰਦਰ ਵੀਰ ਆਜੋ ਜੀ।
ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ।
ਗੁਰਵਿੰਦਰ ਵੀਰੇ ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਬਹੁਤ ਵਧੀਆ ਵਧੀਆ, ਬਹੁਤ ਵਧੀਆ। ਤੇ ਗੁਰਵਿੰਦਰ ਵੀਰੇ ਇੰਨਾ ਟਾਈਮ ਫਿਰ ਪਸ਼ੂ ਵਧੀਆ ਸੇਲ ਸੂਲ ਹੁੰਦੇ ਰਹੇ ਪੂਰਾ ਸਿਆਲ ਭਰ?
ਹਾਂਜੀ ਹਾਂਜੀ ਹਾਂ, ਵਧੀਆ ਜੀ, ਬਹੁਤ ਵਧੀਆ।
ਵਹਿੜਾਂ ਵੂੜਾਂ ਜ਼ਿਆਦੀਆਂ ਵਿਕੀਆਂ ਫਿਰ ਸਿਆਲ 'ਚ ਕਿ ਮੱਝਾਂ ਵੀ?
ਐਰਕੀ ਤਾਂ ਵੈੜ, ਹਾਂਜੀ ਵੈੜ ਬਹੁਤ ਪਈ ਹੈ।
ਵਹਿੜਾਂ ਜੀ।
ਹਾਂਜੀ
ਤੇ ਅੱਜ ਗੁਰਵਿੰਦਰ ਵੀਰੇ ਪਸ਼ੂ ਆਪਣੇ ਕੋਲ ਮਤਲਬ ਕਿ ਚਾਰ ਨੇ ਟੋਟਲ, ਜਿਨ੍ਹਾਂ ਦੇ ਵਿੱਚ ਇੱਕ ਦੋ ਨਗ ਤਾਂ ਇੱਕ ਝੋਟੀ ਸੂਈ ਆ, ਬਾਕੀ ਤਿੰਨ ਗੱਭਣ ਆ।
ਹਾਂਜੀ, ਤਿੰਨ ਮੱਝਾਂ ਇੱਕ ਗਾਂ ਜੀ। ਹਾਂਜੀ, ਤਿੰਨ ਗੱਭਣਾਂ।
ਤਿੰਨ ਗੱਭਣ। ਤੇ ਪਹਿਲੇ ਨੰਬਰ ਤੇ ਗੁਰਵਿੰਦਰ ਵੀਰੇ ਆਜੋ ਇੱਥੋਂ ਸਟਾਰਟ ਕਰ ਲਈਏ ਵਹਿੜ ਤੋਂ ਹੀ।
ਹਾਂਜੀ।
ਤੇ ਕੀ ਇਨਫੋਰਮੇਸ਼ਨ ਹੈ ਵੀਰ ਵਹਿੜ ਕੱਦ ਕਾਠੀ ਦੀ, ਵੱਡੀ ਫਾਰਮ ਦੀ ਵਹਿੜ ਲੱਗਦੀ ਹੈ ਨਾ, ਐਚ ਐਫ?
ਇਹ ਵੀਰ ਜੀ ਇਹ ਤੀਜੇ ਸੂਏ ਸੂਣਾ ਹੁਣ ਇਹਨੇ।
ਹੂੰ ਠੀਕ ਹੈ ਜੀ।
ਹਾਂਜੀ, ਤੇ ਦੂਜੇ ਸੂਏ ਇਹਨੇ ਦੁੱਧ ਦਿੱਤਾ ਅਠਾਈ ਉਨੱਤੀ ਕਿੱਲੋ।
ਹੂੰ ਠੀਕ ਹੈ ਜੀ।
ਹਾਂਜੀ, ਹੁਣ ਹਜੇ ਹਫ਼ਤਾ ਪਿਆ ਇਹਦਾ ਸੂਣ ਦੇ ਵਿੱਚ।
ਹਾਂਜੀ ਠੀਕ ਹੈ ਜੀ।
ਹਾਂਜੀ
ਤੇ ਹੁਣ ਸੂਆ ਤੀਜਾ ਸੂਣ ਜੀ?
ਹਾਂਜੀ, ਤੀਜਾ ਸੂਣਾ ਜੀ।
ਤੀਜਾ ਸੂਆ ਸੂਣਾ, ਠੀਕ ਹੈ। ਤੇ ਅਠਾਈ ਉਨੱਤੀ ਕਿਲੋ ਜਿਹੜਾ ਦੋਸਤੋ ਸੈਕਿੰਡ ਟਾਈਮਰ ਦਾ ਜਿਹੜਾ ਦੁੱਧ ਸੀਗਾ ਵੀਰ ਗੁਰਵਿੰਦਰ ਕਹਿੰਦਾ, ਤੇ ਤੀਜਾ ਸੂਆ, ਤੇ ਸਮਾਂ ਹਜੇ ਹਫਤਾ ਬਾਕੀ ਹੈ ਜੀ, ਇੱਕ ਹਫਤਾ ਲੈਂਦੀ ਹੈ, ਠੀਕ ਹੈ।
ਹਾਂਜੀ, ਹਫ਼ਤਾ ਲੈਂਦੀ ਹੈ ਜੀ।
ਤੇ ਆਹ ਮੂੰਹ ਮੱਥੇ ਫੇਸ ਕੁਆਲਿਟੀ ਦੇਖੋ, ਠੀਕ ਹੈ। ਤੇ ਇੱਧਰ ਦੇਖੋ ਜੀ, ਆਹ ਦੇਖੋ ਬਾਕੀ ਗੁਰਵਿੰਦਰ ਵੀ ਥੋੜਾ ਜ਼ਖਮ ਜਿਹਾ ਲੱਗਦਾ ਥਣਾ ਤੇ ਕਿ ਵੈਸੇ ਹੀ ਹੈ?
ਨਹੀਂ ਨਹੀਂ, ਜ਼ਖਮ ਨਹੀਂ, ਇਹ ਵੈਸੇ ਹੀ ਹੈ।
ਅੱਛਾ, ਮੌਕੇ 'ਚ ਵੈਸੇ ਨਾ।
ਹਾਂਜੀ, ਉਹ ਨਾਲ ਇੱਕ ਛੋਟੀ ਬੱਚੀ ਜਿਹੀ ਲੱਗੀ ਵੈਸੇ।
ਹਾਂ ਜੀ, ਤੇ ਬਾਕੀ ਤਿੱਪਣ ਵਧੀਆ ਨਿਕਲੀ ਹੈ ਜੀ।
ਬਹੁਤ ਵਧੀਆ।
ਠੀਕ ਆ, ਆ ਦੇਖੋ, ਠੀਕ ਆ, ਖੋਲ ਕੇ ਵੀਰ। ਹਾਂਜੀ, ਤੇ ਕੱਦ ਕਾਠੀ ਜਿਹੜਾ ਦੋਸਤੋ ਵੈਟ ਦਾ ਵੱਡਾ ਹੈ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਦਿਨ ਵੀਰਾਂ ਦਾ ਵੀ ਇੱਕ ਹਫਤਾ, ਇੱਕ ਹਫਤੇ ਦਾ ਤੁਸੀਂ ਅੱਠ ਦਿਨ ਵੀ ਮੰਨ ਕੇ ਲੈ ਕੇ ਜਾ ਸਕਦੇ ਹੋ, ਦਸ ਕੁ ਦਿਨ ਇੱਥੇ ਕੁ ਸਮਾਂ ਲੈ ਜੂਗੀ। ਬਾਕੀ ਥਣ ਲੇਵਾ ਖੁੱਲ੍ਹਾ ਬਣਾਊਗੀ। ਜਿਵੇਂ ਦੱਸਿਆ ਗਿਆ ਹੈ ਕਿ ਦੂਜੇ ਸੂਬੇ ਦੇ ਵਿੱਚ ਵੀ ਅਠਾਈ ਉਨੱਤੀ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਰਹੀ ਜਾਂਦੀ। ਆਹ ਦੇਖੋ, ਠੀਕ ਆ। ਐਨ ਭਾਈ ਗੁਰਵਿੰਦਰ ਫੇਸ ਮਾੜਾ ਦਿਖਾਈ ਵੀਰੇ ਇਹਨੂੰ। ਆਹ ਵੇਖੋ, ਆਹ ਦੇਖੋ, ਤੋਰ ਲਈਏ ਜੀ।
ਛੇਤੀ ਬਣਾ ਦੇਣੀ ਆਪਾਂ ਇਹਨੇ ਵਿਚਾਰੇ ਨੇ ਜਾਣਾ ਕਿਤੇ ਦੂਰ।
ਬਾਕੀ ਆ ਉਲਟ ਬਹਿਣੀ ਵਾਲੇ ਪਾਸੇ ਦੋਸਤੋ ਜਿਹੜੇ ਆ ਥਣ ਨੇ ਇਹ ਦੇਖ ਸਕਦੇ ਹੋ, ਬਿਲਕੁਲ ਮੋਟਾ ਗੋਲ ਅਤੇ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਰੇਟ ਪਾਪੜ ਤਾਂ ਕੀ ਰਵੇਗਾ ਉਹ ਆਪਾਂ ਵੀਰ ਗੁਰਵਿੰਦਰ ਤੋਂ ਪੁੱਛ ਲੈਂਦੇ ਹਾਂ। ਲਓ ਜੀ, ਹਾਂਜੀ, ਠੀਕ ਆ। ਬਾਕੀ ਢਿੱਲ ਢੁੱਲ ਕਾਫੀ ਜ਼ਿਆਦੀ ਆ ਦੋਸਤੋ, ਠੀਕ ਆ।
ਇਹ ਤਾਂ ਅਸੀਂ ਸ਼ੁਰੂਆਤ ਹੀ ਚੈਨਲ ਦੀ ਤੁਹਾਡੇ ਘਰੋਂ ਕੀਤੀ ਹੈ ਜੀ।
ਬਣੂ ਤੁਹਾਨੂੰ ਪੂਰਾ, ਹਜੇ ਢਿੱਲ ਬਹੁਤ ਜ਼ਿਆਦੀ ਆ।
ਅੱਜ ਨਹੀਂ, ਉਦੋਂ ਨਾ ਜਦੋਂ ਪਹਿਲਾਂ ਨਾ ਮੈਂ ਕਿਹਾ ਚਲੋ ਕਿਰਪਾ ਹੈ ਮਾਲਕ ਦੀ, ਪਹਿਲੇ ਦਿਨ ਜੁੱਟ ਆਪਣਾ ਪੂਰਾ।
ਆਹ ਲਓ ਜੀ। ਅੱਛਾ ਗੁਰਵਿੰਦਰ ਵੀਰੇ, ਕਿੰਨਾ ਕੁ ਮੁੱਲ ਫਿਰ ਲੈਣ ਦੇਣ?
ਮੁੱਲ ਵੀਰੇ ਦਾ ਪੈਂਹਠ ਹਜ਼ਾਰ ਕਰਦੇ ਆ ਜੀ।
ਪੈਂਹਠ ਮਾਨਤਾਨ ਵਿੱਚੋਂ ਹਨਾ, ਠੀਕ ਆ।
ਹਾਂਜੀ, ਕੋਈ ਨਹੀਂ ਕਰਦਾ
ਪੈਂਹਠ ਹਜ਼ਾਰ ਰੁਪਈਆ ਜਿਹੜਾ ਦੋਸਤੋ ਇਸ ਫਸਟ ਨੰਬਰ 'ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ ਇਹਦੀ ਡਿਮਾਂਡ ਆ, ਠੀਕ ਆ, ਵਿੱਚੋਂ ਮਾਨਤਾਨ ਹੋ ਜੂ। ਇੱਕ ਦੂਜੇ ਨੰਬਰ 'ਤੇ ਆਪਾਂ ਤੁਹਾਨੂੰ ਬਿਲਕੁਲ ਸੂਈ ਸਵਾਈ ਨੀਲੀ ਦੀ ਝੋਟੀ ਕਹਿ ਲਓ ਚਾਹੇ ਮੱਝ ਵੀਰ ਕਹਿ ਲੈਣ ਵੀ ਦਿਖਾਉਂਦੇ ਆ। ਸੂਆ ਪੁੱਛ ਲੈਂਦੇ ਆ, ਬਹੁਤੇ ਵੀਰਾਂ ਦੀ ਪਸੰਦ ਹੁੰਦੀ ਹੈ ਵੀ ਇਹੋ ਜਿਹਾ ਪਸ਼ੂ ਖਰੀਦਣ ਦੀ, ਤੇ ਤੁਸੀਂ ਜ਼ਰੂਰ ਜਿਹੜਾ ਹੱਥ ਪਾ ਸਕਦੇ ਹੋ। ਥੱਲੇ ਦੀ, ਲੇਵੇ ਦੀ, ਹਵਾਨੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬੜੀ ਸਾਫ਼ ਸ਼ੁੱਧ ਆ। ਤੇ ਗੁਰਵਿੰਦਰ ਭਾ, ਸੂਆ ਕਿੰਨਵਾਂ ਸੂਈ ਹੈ?
ਵੀਰੇ, ਕਹਿਣ ਨੂੰ ਤਾਂ ਭਲਾ ਦੂਜੇ ਸੂਏ ਕਹਿ ਦਈਏ ਆਪਾਂ, ਪਰ ਤੀਜਾ ਸੂਆ ਸੂਈ ਹੋਈ ਆ।
ਹਾਂਜੀ, ਤੀਜਾ ਸੂਆ, ਠੀਕ ਆ।
ਹਾਂਜੀ,
ਤੇ ਦਿਨ ਕਿੰਨੇ ਕੁ ਮੰਨਦੀ?
ਇਹਨੂੰ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ।
ਤੀਜਾ ਸੂਆ ਤੇ ਤਿੰਨ ਹੀ ਦਿਨ ਹੋਏ ਆ, ਠੀਕ ਆ। ਆ ਬਿਲਕੁਲ ਮਗਰ ਕੱਟਾ ਥੱਲੇ ਹੈ, ਨਾੜੂ ਬੱਚੇ ਦੇ ਨਾਲ ਆ।
ਬੱਚੇ ਦੇ
ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਨਾੜੂ ਬੱਚੇ ਦੇ ਨਾਲ ਭਰਾਵੋ ਤੇ ਬਿਲਕੁਲ ਆ ਮੇਲ ਕਾਫ ਆ ਥੱਲੇ ਆਹ ਬੱਚਾ, ਠੀਕ ਆ ਜੀ। ਤੇ ਆਹ ਤੁਸੀਂ ਮੱਝ ਵੇਖ ਲਓ ਜੀ, ਫੇਸ ਕੁਆਲਿਟੀ ਦੇਖ ਲਓ, ਬਿਲਕੁਲ ਮੱਥਾ ਬੱਲਾ, ਬੱਗੀ ਨਾਸ, ਅੱਖਾਂ ਜਿਹੜੀਆਂ ਬਿੱਲੀਆਂ ਤੇ ਕੁੰਡਾ ਸਿੰਗ, ਠੀਕ ਹੈ ਜੀ। ਬਿਲਕੁਲ ਛੋਟਾ ਜਿਹਾ ਸਿੰਗ ਆ, ਵਧੀਆ ਫੱਬ ਰੱਬ ਦੇ ਵਿੱਚ ਆ ਪੂਰੀ। ਤੇ ਪਿੱਠ ਪੁੱਠਾ ਵੇਖੋ ਤੁਸੀਂ ਪੂਰਾ, ਠੀਕ ਆ, ਪੂਰੀ ਸ਼ਾਈਨਿੰਗ ਕਰਦਾ। ਤੇ ਬਾਕੀ ਹਵਾਨੇ ਤੇ ਵੀ ਜਿਹੜਾ ਦੋਸਤੋ ਬਿਲਕੁਲ ਤੁਸੀਂ ਆ ਵੇਖ ਸਕਦੇ ਹੋ ਮਾਰਕਿੰਗ ਆ ਹਵਾਨੇ ਤੇ ਵੀ ਪੂਰੀ ਆ। ਤੇ ਅਗਲੇ ਪੈਰਾਂ ਤੇ ਜਵਾਬ ਹੈਗਾ ਜ਼ਰੂਰ ਆ, ਠੀਕ ਆ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਮਗਰਲੇ ਪੈਰ ਆ ਆ ਧੋਤੇ ਆ ਜੀ, ਠੀਕ ਆ। ਤੇ ਨੀਲੀ ਦੀ ਆਪਾਂ ਕਵਾਂਗੇ, ਠੀਕ ਆ ਜੀ, ਨੀਲੀ ਦੀ ਜਿਹੜੀ ਇਹ ਮੈਂ ਆ ਵੀਰ ਦੇ ਕੋਲ। ਤੇ ਥਣ ਲੇਵੇ ਦੀ ਪੂਰੀ ਸਫਾਈ ਹੈ। ਤੇ ਗੁਰਵਿੰਦਰ ਬਾਈ ਇੱਕ ਗੱਲ ਆ ਵੀ ਹੁਣ ਜਿਹੜਾ ਮੌਕੇ ਦਾ ਹਾਜ਼ਰ ਆਪਾਂ ਕਹਿ ਲਈਏ ਬੌਲੇ ਤੇ ਚੱਲਣ ਡਈ ਆ, ਕਿੰਨਾ ਕੁ ਹੈਗਾ ਥੱਲੇ ਜੀ?
ਹਾਂਜੀ, ਇਹਦੇ ਥੱਲੇ ਤੇਰਾਂ ਕਿਲੋ ਇਸ ਟਾਈਮ ਤਿਆਰ ਹੈ ਜੀ।
ਤੇਰਾਂ ਕਿਲੋ।
ਹਾਂਜੀ,
ਠੀਕ ਹੈ ਵੀਰੇ, ਤੇਰਾਂ ਕਿਲੋ ਜਿਹੜਾ ਦੋਸਤੋ।
ਤੇਰਾਂ ਕਿਲੋ ਦੋਵੇਂ ਟਾਈਮ ਆਪਦਾ ਭਾਵੇਂ ਕੋਈ ਚੋ ਕੇ ਲੈ ਜੇ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ। ਤੇ ਚਵਾਈ ਬਹੁਤ ਸੋਹਣੀ ਆ, ਪੋਲੀ ਆ।
ਹੂੰ ਤੇ ਦੁੱਧ ਵੀ ਵੀਰ ਗੁਰਵਿੰਦਰ ਫਿਰ ਇੱਥੇ ਕੀ ਚੌਦਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੱਕ ਹੋਊਗੀ?
ਨਹੀਂ, ਇਹ ਨਾ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ ਦੂਜੇ ਸੂਏ।
ਸੋਲਾਂ ਕਿਲੋ ਰਵੇ ਚ ਆ।
ਹਾਂ ਹਾਂ, ਐਰਕੀ ਤਾਂ ਜ਼ਿਆਦਾ ਹੀ ਦਊਗੀ।
ਠੀਕ ਆ। ਤੇ ਹੁਣ ਜਿਹੜਾ ਦੋਸਤੋ ਤੇਰਾਂ ਕਿਲੋ ਤੁਸੀਂ ਬੌਲਾ ਮੰਨ ਕੇ ਜਿਹੜੀ ਚਵਾਈ ਕਰਨੀ ਆ, ਆਪਣਾ ਹੱਕ ਸਮਝ ਕੇ ਕਰ ਲਿਓ। ਪਰ ਮੈਂ ਤੁਹਾਨੂੰ ਇੱਕ ਵਾਰੀ ਜਿਹੜਾ ਥੋੜਾ ਵਿਖਾਉਣਾ ਬਹਿਣੀ ਵਾਲੇ ਪਾਸੇ ਤੋਂ ਥਣ, ਆਹ ਦੇਖੋ ਜੀ, ਆਹ ਕਰੋ ਚੈੱਕ, ਠੀਕ ਆ। ਥਣ ਥੁਣ ਦੀ ਸ਼ੇਪ ਚੰਗੀ ਆ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਬਾਹਰ ਖੋਲ ਕੇ ਤੋੜ ਕੇ ਦਿਖਾਉਣੇ ਤਸੱਲੀ ਦੇ ਨਾਲ। ਤੇ ਪਿੱਠ ਪੁੱਠੇ ਦੀ ਚੰਗੀ ਆ। ਹਾਂਜੀ, ਖੋਲ ਲਗੀ ਵੀਰ। ਆਹ ਦੇਖੋ ਜੀ, ਠੀਕ ਆ। ਬਾਕੀ ਥਣ ਜਿਹੜਾ ਦੋਸਤੋ ਵਿੱਥਾਂ ਵਿਰਲਾਂ ਵਿੱਚ ਆ, ਕਾਫੀ ਸੋਹਣੀ ਵਿੱਥ ਵਿਰਲਾ। ਲਓ ਵੀ, ਠੀਕ ਆ। ਗੁਰਿੰਦਰ ਵੀਰ ਪਹਿਲੇ ਸੂਏ 'ਚ ਰਿਕਾਰਡ ਫਿਰ ਕੋਈ ਰਿਹਾ ਹੋਊਗਾ ਚੰਗਾ ਹੀ ਇਹਦਾ, ਪੰਦਰਾਂ ਤੋਂ ਪਲੱਸ ਹੀ।
ਹਾਂਜੀ, ਪਹਿਲੇ ਸੂਏ ਤਾਂ ਨਹੀਂ ਪੁੱਛਿਆ ਆਪਾਂ।
ਅੱਛਾ ਜੀ,
ਹਾਂ, ਦੂਜੇ ਸੂਏ ਸੋਲਾਂ ਕਿਲੋ ਕੱਢਦੀ।
ਠੀਕ ਆ ਜੀ।
ਹਾਂਜੀ,
ਦੂਜੇ ਸੂਬੇ ਦੇ ਵਿੱਚ ਜਿਹੜਾ ਦੋਸਤੋ ਸੋਲਾਂ ਕਿਲੋ ਆ, ਪਰ ਜੋ ਬੈਕ ਜੇ ਆਪਾਂ ਪਿਛਲੇ ਸੂਬਿਆਂ ਦੀ ਗੱਲ ਕਰ ਲਈਏ ਉਹਦੇ ਹਿਸਾਬ ਨਾਲ ਮੰਨੀਏ ਤਾਂ ਅੱਜ ਬਾਰਾਂ ਤੇਰਾਂ ਬਾਰਾਂ ਤੇਰਾਂ ਦੋਸਤੋ ਬੌਲੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ, ਠੀਕ ਆ। ਤੇ ਬਾਕੀ ਓਵਰਆਲ ਦੇਖੀਏ ਤਾਂ ਮੱਝ ਚੰਗੀ ਆ, ਸਿੰਗਲ ਹੱਡੀ ਦੀ ਆ। ਬਾਕੀ ਨੀਲੀ ਰਾ ਨੀਲੀ ਦੀਆਂ ਜਿਹੜੀਆਂ ਮੱਝਾਂ ਹੁੰਦੀਆਂ ਨੇ ਸਿੰਗਲ ਹੱਡੀ ਆ, ਠੀਕ ਆ।
ਚਮੜੀ ਵੀ ਬਿਲਕੁਲ
ਪਤਲੀ ਚਮੜੀ ਆ ਵੇਖੋ, ਠੀਕ ਆ, ਬਿਲਕੁਲ ਸਿੰਗਲ ਹੱਡੀ ਦੀ ਮੱਝ ਆ। ਤੇ ਹਵਾਨਾ ਲੇਵਾ ਤੁਸੀਂ ਆਪ ਜਦੋਂ ਇੱਥੇ ਘਰ ਆ ਕੇ ਵੇਖੋਗੇ ਤੇ ਸੈਟਿਸਫਾਈ ਹੋਵੋਗੇ, ਤਸੱਲੀ ਹੋਊਗੀ, ਠੀਕ ਆ।
ਇੱਕ ਧਾਰ ਦਾ ਨਹੀਂ ਫਰਕ ਹੈਗਾ, ਬਹੁਤ ਵਧੀਆ ਚਵਾਈ।
ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਤੁਹਾਡਾ ਥਣ ਤੁਸੀਂ ਚਵਾਈ ਕਰਕੇ ਤਸੱਲੀ ਕਰਿਓ। ਤੇ ਗੁਰਵਿੰਦਰ ਵੀਰੇ ਕਿੰਨੇ ਕੁ ਲੈਣ ਦੇਣ ਦਾ?
ਵੀਰੇ ਇੱਕ ਪੈਂਤੀ ਮੰਗਦੇ ਇਹਦਾ, ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ, ਇੱਕ ਪੈਂਤੀ ਆ।
ਹਾਂਜੀ, ਕੋਈ ਨਹੀਂ ਕਰ ਲਾਂਗੇ ਮਾਨ।
ਠੀਕ ਆ, ਇੱਕ ਪੈਂਤੀ ਆ ਦੋਸਤੋ। ਬਾਕੀ ਮਾਣ ਤਾਨ ਜਿਹੜਾ ਹੋ ਜਾਊਗਾ, ਛੋਟ ਛੱਪਾ ਵਿੱਚੋਂ ਹੋ ਜਾਊਗਾ, ਠੀਕ ਆ। ਉਸ ਤੋਂ ਪਹਿਲਾਂ ਇੱਕ ਵਾਰੀ ਜਿਹੜੀ ਆ ਚੀਜ਼ ਘਰੇ ਆਣ ਕੇ ਵੇਖ ਲਿਓ, ਚਵਾਈ ਫਿੱਟ ਪਊਗੀ ਤੁਹਾਨੂੰ, ਤਸੱਲੀ ਬਿਲਕੁਲ। ਸਰੀਰਕ ਢਾਂਚਾ ਵੇਖੋਗੇ, ਪੂਰੀ ਬਣਤਰ ਵੇਖੋਗੇ ਤੇ ਬਰੀਡ ਦੇ ਵਿੱਚ ਆ ਨੀਲੀ ਦੀ ਮੈਂ ਆ। ਅੱਗੇ ਆਉਣ ਵਾਲੇ ਸਮੇਂ 'ਚ ਬੱਚੇ ਵੀ ਚੰਗੇ ਸੋਹਣੇ ਪਾਉਂਦੀ ਆ, ਪਰ ਜਿੱਥੋਂ ਦੋਸਤੋ ਅੱਗੋਂ ਲਈ ਆ, ਸ਼ਾਇਦ ਕਿਤੇ ਨਾ ਕਿਤੇ ਜਿਹੜਾ ਆਪਾਂ ਨੋਰਮਲ ਮਾਲੀ ਤੋਂ ਕ੍ਰੋਸ ਕਰਵਾ ਲੈਂਦੇ ਆ ਤੇ ਉਹ ਰਿਜ਼ਲਟ ਨਹੀਂ ਆਪਾਂ ਨੂੰ ਮਿਲਦਾ। ਬਾਕੀ ਆਉਣ ਵਾਲੇ ਸਮੇਂ ਤੁਸੀਂ ਬੱਚੇ ਵੀ ਚੰਗੇ ਲੈ ਸਕਦੇ ਹੋ, ਸੋਹਣੇ ਬੱਚੇ ਪਾਉਣ ਵਾਲੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ, ਠੀਕ ਆ। ਤੇ ਇੱਕ ਪੈਂਤੀ ਡਿਮਾਂਡ ਆ। ਇਸ ਤੋਂ ਬਾਅਦ ਆਜੋ ਅਗਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ। ਆਹ ਕਰੋ ਚੈੱਕ, ਆਹ ਦੇਖੋ, ਠੀਕ ਆ। ਗੁਰਿੰਦਰ ਵੀਰ, ਇਹ ਮੱਝ ਸੂਣ ਵਾਲੀ ਹੈ ਵੀ?
ਹਾਂਜੀ, ਇਹ ਗੱਭਣ ਆ ਜੀ।
ਗੱਭਣ ਆ। ਸਮਾਂ ਕਿੰਨਾ ਕੁ?
ਇਹ ਲੈਂਦੀ ਆ ਜੀ ਪੰਜ ਦਿਨ ਲੈਂਦੀ ਆ ਜੀ।
ਪੰਜ ਕੁ ਦਿਨ, ਠੀਕ ਆ।
ਹਾਂਜੀ
ਪੰਜ ਕੁ ਦਿਨ ਦਾ ਸਮਾਂ ਦੋਸਤੋ ਲੈ ਜਾਊ। ਤੇ ਸੂਆ ਤੀਜਾ ਵੀ?
ਹਾਂਜੀ, ਇਹ ਵੀ
ਤੀਜਾ ਸੂਆ ਜੀ, ਤੀਜਾ ਸੂਆ, ਪੰਜ ਦਿਨ ਸਮਾਂ ਲੈਂਦੀ ਆ। ਬਾਕੀ ਜਿਹੜਾ ਲੇਵਾ ਲੂਵਾ ਤੁਸੀਂ ਵੇਖੋਗੇ ਦੋਸਤੋ, ਬਣਾ ਥਣਾ ਜਿਹੜਾ ਆਹ ਬਣਿਆ ਪਿਆ ਜੀ, ਠੀਕ ਆ। ਆਹ ਵੇਖੋ, ਚੱਡਾ ਚੁੱਡਾ ਬਹੁਤ ਸੋਹਣਾ ਹੈ ਤੇ ਥਣ ਥੁਣ ਵੇਖੋ ਤੁਸੀਂ, ਇਕੱਲਾ ਇਕੱਲਾ ਥਣ, ਠੀਕ ਹੈ। ਤੇ ਨਖੇੜ ਲਖੂੜ ਵੀ ਪੂਰਾ ਥਣਾਂ ਦਾ ਆਪਸੀ। ਆਹ ਵੇਖੋ, ਆਹ ਦੇਖੋ ਜੀ, ਠੀਕ ਆ, ਠੀਕ ਆ। ਗੁਰਿੰਦਰ ਵੀਰੇ, ਬਾਕੀ ਤਿੱਪਣ ਵਧੀਆ,
ਬਹੁਤ ਵਧੀਆ ਜੀ।
ਬਲਕਿ ਸ਼ਹਿਦ ਹੀ ਆਉਂਦਾ ਹੋਊਗਾ ਜੇ, ਠੀਕ ਆ।
ਹਾਂਜੀ ਹਾਂਜੀ, ਇਹ ਲੱਗੂਗੀ।
ਤੇ ਤੋਰੀਏ ਵੀਰ ਇਹਨੂੰ ਖੁੱਲ ਗਈ, ਠੀਕ ਆ। ਆ ਤੀਜੇ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਠੀਕ ਆ ਜੀ, ਤੀਜਾ ਹੀ ਸੂਆ ਤੇ ਤੀਜੇ ਨੰਬਰ ਤੇ ਆ। ਤੇ ਗੱਲਬਾਤ ਤੁਸੀਂ ਵੇਰਵਾ ਪਾ ਕੇ ਕਰ ਲਿਓ ਵੀਰ ਦੇ ਨਾਲ ਤੇ ਰੇਟ ਭਾਅ ਪੜਤਾ ਪੁੱਛਾਂਗੇ ਆਪਾਂ ਬਿਲਕੁਲ ਵੀਡੀਓ ਦੇ ਵਿੱਚ। ਟਿੱਪ ਕੇ ਤਸੱਲੀ ਤੁਸੀਂ ਵੀ ਕਰਕੇ ਲੈ ਕੇ ਜਾ ਸਕਦੇ ਹੋ, ਹਜੇ ਦਿਨ ਬਾਕੀ ਹੈ ਸੂਣ ਦੇ ਵਿੱਚ, ਠੀਕ ਆ। ਸਰੀਰਕ ਬਣਤਰ ਜੇਕਰ ਆਪਾਂ ਦੇਖੀਏ ਤੇ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਕਵਾਂਗੇ, ਠੀਕ ਹੈ ਜੀ, ਮੀਡੀਅਮ ਤੋਂ ਜਿਹੜੀ ਆ ਉੱਪਰ ਨੂੰ ਤੁਸੀਂ ਮੰਨ ਸਕਦੇ ਹੋ। ਓਕੇ, ਠੀਕ ਆ। ਗੁਰਵਿੰਦਰ ਵੀਰ, ਲੈਣ ਦੇਣ ਫਿਰ ਇਹਦਾ?
ਇਹ ਤਾਂ ਪਚਾਸੀ ਮੰਗਦੇ ਆ ਵੀਰ।
ਪਚਾਸੀ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਮਾਨਤਾ।
ਬਾਬਾ ਖੁੱਲ੍ਹਾ ਕਰ ਦੋਗੇ? ਥੋੜ੍ਹਾ ਬਹੁਤਾ ਤੰਗ ਜਿਹੀ ਆ।
ਕੋਈ ਨਹੀਂ ਕਰ ਦਾਂਗੇ।
ਅੱਛਾ, ਨਹੀਂ ਖੁੱਲ੍ਹਾ ਹੀ ਕਰ ਦਿਓ ਜੀ, ਹੈਂ, ਫਿਰ ਦੂਰੋਂ ਨੇੜੇ ਕੋਈ ਚੱਲ ਗਿਆ ਵੇ, ਠੀਕ ਆ।
ਹੂੰ ਖੁੱਲ੍ਹਾ ਕਰ ਦਾਂਗੇ। ਨਹੀਂ ਨਹੀਂ, ਕੋਈ ਨਹੀਂ, ਮਾਨਤਾਨ ਕਰਾਂਗੇ ਜ਼ਰੂਰ।
ਬਾਕੀ ਹਵਾਨੇ ਦਾ ਜਿਹੜਾ ਦੋਸਤੋ ਸਟਰਕਚਰ ਸੋਹਣਾ ਹੈਗਾ, ਠੀਕ ਆ। ਤੇ ਨਾਰਮਲੀ ਸੇਵਾ ਜਿਹੜੀ ਆਪੋ ਆਪਣੀ ਹੁੰਦੀ, ਦੁੱਧ ਜਿਹੜਾ ਦੋਸਤੋ ਹਰ ਵਾਰ ਦੀ ਕਹਿ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਵੀ ਦੁੱਧ ਜਿਹੜਾ ਸੇਵਾ ਦਾ ਦੁੱਧ ਤੁਸੀਂ ਹੋ ਸਕਦਾ ਵੀ ਦਸ ਤੋਂ ਪਲੱਸ ਗਿਆਰਾਂ ਬਾਰਾਂ ਤੱਕ ਵੀ ਚੋ ਸਕਦੇ ਹੋ, ਜਿਹੋ ਜਿਹੀ ਹਵਾਨੇ ਜਾਵੇ ਬਣਤਰ ਆ, ਠੀਕ ਆ ਜੀ। ਸੂਹ ਤੱਕ ਵੀ ਜਿਹੜਾ ਸਟਰਕਚਰ ਵੇਖੂੰਗਾ ਵੀ ਤੁਹਾਨੂੰ ਮੈਂ ਦਿਖਾਉਣਾ।
ਤੇ
ਇਹ ਵੀਰੇ ਕਈਆਂ ਦਾ ਹੁੰਦਾ ਨਾ ਵੀ ਕਈ ਰਾਤ ਨੂੰ ਆਪਾਂ ਲਿੱਸਾ ਡੰਗਰ ਲਿੱਸਾ ਦੁੱਧ ਕੋਈ ਚੱਕਰ ਨਹੀਂਗਾ, ਇਹ ਦੁੱਧ ਬਾਰਾਂ ਤੇਰਾਂ ਕਿਲੋ ਕੱਢਦੀ ਰਹੀ ਵਧੀਆ।
ਹਾਂ ਹੂੰ ਬਿਲਕੁਲ। ਤੇ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਇੱਕ ਲਾਸਟ ਤੇ ਆਪਾਂ ਦੋਸਤੋ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਬਿਲਕੁਲ ਕੁੰਡੀ ਚੋਰ ਝੋਟੀ ਆ, ਪਹਿਲਾਂ ਨਾ ਝੋਟੀ ਸੂਣੀ ਆ, ਠੀਕ ਆ ਜੀ।
ਇਹ ਪਹਿਲਣ ਆ ਜੀ।
ਪਹਿਲਾ ਸੂਆ ਝੋਟੀ ਨੇ ਸੂਣਾ। ਤੇ ਸਮਾਂ ਗੁਰਵਿੰਦਰ ਵੀਰ ਕਿੰਨੇ ਕੁ ਬਾਕੀ ਦੇਣੇ ਤੇ?
ਇਹਦੇ ਵੀਰੇ ਹਜੇ ਪਏ ਆ ਛੇ ਸੱਤ ਦਿਨ।
ਛੇ ਸੱਤ ਕੁ ਦਿਨ, ਠੀਕ ਆ।
ਹਾਂਜੀ,
ਸੂਆ ਪਹਿਲਾਂ ਨਹੀਂ ਹੈ ਨਾ, ਠੀਕ ਆ।
ਪਹਿਲਣ ਆ।
ਤੇ ਹਾਈਟ ਜਿਹੜੀ ਆ ਮੀਡੀਅਮ ਜੀ ਤੁਸੀਂ ਮੰਨ ਸਕਦੇ ਹੋ, ਠੀਕ ਹੈ ਜੀ। ਬਾਹਲੀ ਮੈਂ ਵੱਡੀ ਨਹੀਂ ਕਹਿੰਦਾ ਗਾ, ਤੇ ਵਿਚਲਾ ਮੇਲ ਜਿਹਾ ਹੈਗਾ, ਠੀਕ ਆ, ਮੇਲ ਵਿਚਲਾ। ਤੇ ਝੋਟੀ ਬਿਲਕੁਲ ਨਵੀਂ ਆ, ਸੂਆ ਪਹਿਲਾ ਸੂਣੀ ਆ, ਤੇ ਇੱਕ ਹਫਤਾ ਤੁਸੀਂ ਮੰਨ ਕੇ ਜਿਹੜਾ ਸਮਾਂ ਹਜੇ ਲੈ ਕੇ ਜਾ ਸਕਦੇ ਹੋ, ਠੀਕ ਆ। ਆਹ ਜਿਹੜਾ ਥਣ ਤੁਹਾਨੂੰ ਵੇਖੋ, ਖੁੱਲ੍ਹ ਗਿਆ ਬਾਈ ਗੁਰਵਿੰਦਰ ਇਹ ਵੀ, ਲਾਇਓ ਜੀ, ਠੀਕ ਆ ਜੀ। ਪਿੱਠ ਪੁੱਠਾ ਜਿਹੜਾ ਦੋਸਤੋ ਚੜਾਈ ਦੇ ਵਿੱਚ ਪੂਰਾ, ਬਾਕੀ ਮੀਡੀਅਮ ਜੀ ਹਾਈਟ ਆ, ਠੀਕ ਆ। ਮੈਂ ਸਰੀਰ ਸਰੀਰਕ ਢਾਂਚੇ ਦੀ ਗੱਲ ਕਰਦੇ ਵੀ ਦੂਰੋਂ ਨੇੜਿਓਂ ਤੁਸੀਂ ਆਉਣਾ, ਵੀ ਬਾਹਲੀ ਮੈਂ ਵੱਡੀ ਨਹੀਂ ਕਹਿੰਦਾ ਗਾ, ਤੇ ਵਿਚਲਾ ਮੇਲ ਆ, ਮੀਡੀਅਮ ਹਾਈਟ ਆ, ਠੀਕ ਆ। ਤੇ ਬਾਕੀ ਥਣ ਲੇਵਾ ਕਰਮ ਵਾਲੀ ਨੇ ਬਹੁਤ ਜ਼ਿਆਦਾ ਸੋਹਣਾ ਬਣਾਇਆ, ਕਿਉਂਕਿ ਝੋਟੀ ਹਜੇ ਪਹਿਲਾ ਸੂਆ ਸੂਣ ਜਾ ਰਹੀ ਹੈ, ਠੀਕ ਹੈ ਜੀ। ਆਹ ਤੁਸੀਂ ਜਿਹੜਾ ਹਵਾਨਾ ਵੇਖ ਸਕਦੇ ਹੋ, ਠੀਕ ਹੈ। ਹਜੇ ਕਿਸੇ ਤਰ੍ਹਾਂ ਦੀ ਕੋਈ ਭਾਲ ਜਾਂ ਕੋਈ ਐਕਸਟਰਾ ਆਪਾਂ ਕਹਿ ਦਿੰਦੇ ਨਾ ਵੀ ਭਾਲਾਂ ਦੇ ਵਿੱਚ ਉੱਦਾਂ ਦੀ ਕੋਈ ਚੀਜ਼ ਹੈ ਨਹੀਂ। ਲੇਵਾ ਜਿਹੜਾ ਦੋਸਤੋ ਨਿੱਗਰ ਹੀ ਬਣਾਊਗੀ, ਠੀਕ ਆ। ਤੇ ਢਿੱਲ ਢੁੱਲ ਹਜੇ ਕਾਫੀ ਜ਼ਿਆਦੀ ਆ, ਤੇ ਹਫਤਾ ਬਿਲਕੁਲ ਜਿਹੜਾ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਇਹ ਤੁਸੀਂ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਲੈ ਕੇ ਜਾ ਸਕਦੇ ਹੋ। ਝੋਟੀ ਚੰਗੀ ਹੈ, ਘਰੇ ਰੱਖਣ ਵਾਲੀ ਆ, ਬਾਕੀ ਫੇਸ ਕੁਆਲਿਟੀ ਚੰਗੀ ਆ, ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ। ਆਹ ਦੇਖੋ, ਆਹ ਕਰੋ ਚੈੱਕ ਜੀ, ਠੀਕ ਆ। ਬਿਲਕੁਲ ਛੋਟਾ ਜਿਹਾ ਸਿੰਗ ਆ। ਆਹ ਦੇਖੋ ਜੀ। ਗੁਰਿੰਦਰ ਦਾ ਕਿੰਨੇ ਕੁ ਦੀ ਲੈਣ ਦੇਣ ਫਿਰ ਇਹਦਾ ਡਿਮਾਂਡ ਵੀਰੇ?
ਮੁੱਲ ਇਹਦਾ ਵੀਰੇ ਪਚਾਸੀ ਕਰਦੇ ਆ।
ਪਚਾਸੀ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਕੋਈ ਮਾਨਤਾਨ ਕਰ ਦਾਂਗੇ। ਹਾਂਜੀ
ਪਚਾਸੀ ਆ, ਪਚਾਸੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ।
ਹਾਂਜੀ, ਕਰਾਂਗੇ, ਕਰ ਦਾਂਗੇ ਵੀਰੇ।
ਇਹ ਝੋਟੀ ਆ, ਚੰਗੀ ਝੋਟੀ ਆ, ਜਿਹੜੇ ਵੀਰ ਨੇ ਘਰੇਲੂ ਰੱਖਣੀ ਆ, ਲੱਭ ਰਹੇ ਹੋ ਤੁਸੀਂ ਪਸ਼ੂ ਖਰੀਦਣ ਦੇ, ਹੈ ਨਾ, ਮਤਲਬ ਕਿ ਦੇਖ ਰਹੇ ਹੋ, ਤੇ ਇਹ ਝੋਟੀ ਵੀ ਖਰੀਦ ਕੇ ਲੈ ਕੇ ਜਾ ਸਕਦੇ ਹੋ। ਨਵੀਂ ਆ, ਪਹਿਲਾ ਸੂਆ ਝੋਟੀ ਸੂਣੀ ਆ। ਤੇ ਨੰਬਰ ਵੀਰ ਗੁਰਵਿੰਦਰ ਜ਼ਰੂਰ ਦੱਸ ਦਿਓ ਵੀਰ।
ਨੰਬਰ ਵੀਰ ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ, ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਬਵੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਇਹ ਨੰਬਰ ਜਿਹੜੇ ਆ ਦੋਸਤੋ ਵੀਰ ਗੁਰਵਿੰਦਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਇੱਕ ਵੈੜ ਜਿਹੜੀ ਆ ਵੀਰ ਗੁਰਵਿੰਦਰ ਤੁਸੀਂ ਦੱਸ ਰਹੇ ਸੀ ਅਜੇ ਆਉਣੀ ਆ ਆਪਣੇ ਕੋਲ, ਖਰੀਦੀ ਆ?
ਹਾਂਜੀ, ਇੱਕ ਵੈੜ ਆਉਣੀ ਆ ਵੀਰ, ਉਹਦੇ ਥੱਲੇ ਚੌਦਾਂ ਕਿੱਲੋ ਬੌਲਾ ਵਾ।
ਬੌਲਾ ਚੌਦਾਂ ਕਿੱਲੋ, ਮੂੰਹ ਖੀਰੀ ਆ, ਪਲੂਣ ਪਹਿਲਣ ਵੱਛੀ ਸੂਈ ਆ।
ਹਾਂਜੀ, ਖੀਰੀ ਆ ਮੂੰਹ ਜੀ। ਹਾਂਜੀ, ਪਹਿਲਣ ਪਹਿਲਣ ਆ ਜੀ।
ਤੇ ਬੱਚਾ ਥੱਲੇ ਕੀ ਹੁੰਦੇ?
ਬੱਚਾ ਜੀ ਮਗਰ।
ਵੱਛਾ।
ਹਾਂਜੀ, ਸੂਈ ਨੂੰ ਅੱਜ ਹੋ ਹੀ ਗਏ ਉਹਨੂੰ ਚਾਰ ਕੁ ਦਿਨ।
ਤੇ ਕਿੰਨੇ ਕੁ ਦਿਨਾਂ ਦੀ ਸੂਈ ਦੱਸਿਆ ਸੀ ਉਹ? ਚਾਰ ਕੁ ਦਿਨ ਹੋ ਗਏ ਆ, ਮਤਲਬ ਕਿ ਬਾਰਾਂ ਚੌਦਾਂ, ਬਾਰਾਂ ਤੋਂ ਲੈ ਕੇ ਚੌਦਾਂ ਕਿੱਲੋ ਬੌਲਾ ਹੈਗਾ।
ਹਾਂਜੀ, ਚੌਦਾਂ ਕਿੱਲੋ ਬੋਲ ਹੈਗਾ ਨੈਟ ਜੀ, ਬਹੁਤ ਚੰਗੀ।
ਠੀਕ ਹੈ। ਭਾਅ ਪੜਤਾ ਕਿੰਨਾ ਕੁ ਰਹੂ ਹੁੰਦਾ ਜੀ?
ਭਾਅ ਸੱਠ ਹਜ਼ਾਰ ਮੰਗਦੇ ਵੀਰ।
ਸੱਠ ਹਜ਼ਾਰ।
ਹਾਂਜੀ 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 ਨਹੀਂ ਕਰਮ ਪੂਰੀ ਬਰੀਡ ਚ ਆਈ ਹੈ, ਐਚ ਐਚ ਐਫ ਹੈ
ਕੋਈ ਨਸਲ 'ਚ ਬਰੀਡ 'ਚ ਕ੍ਰੋਸਿੰਗ 'ਚ? ਬਰੀਡ 'ਚ ਐਚ ਐਫ ਹੀ ਹੈ ਜੀ, ਐਚ ਐਫ ਆ। ਤੇ ਸੱਠ ਹਜ਼ਾਰ ਜਿਹੜਾ ਦੋਸਤੋ ਉਹਦਾ ਮੁੱਲ ਰਹੂਗਾ, ਠੀਕ ਆ। ਤੇ ਪਲੂਣ ਵੱਛੀ ਸੂਈ ਆ, ਦੁੱਧ ਜਿਹੜਾ ਬੌਲੇ ਦੇ ਵਿੱਚ ਆ ਹਜੇ ਤੀਜੇ ਚੌਥੇ ਦਿਨ, ਤੀਜੇ ਦਿਨ ਤੇਰਾਂ ਚੌਦਾਂ ਤੇਰਾਂ ਚੌਦਾਂ ਬੌਲੇ 'ਚ ਚੱਲਣ ਡਈ ਆ।
ਖੀਰੀ।
ਉਹਦਾ ਤੁਸੀਂ ਵੇਰਵਾ ਪਾ ਕੇ ਗੱਲ ਕਰ ਲਿਓ। ਖੀਰੀ ਆ, ਠੀਕ ਆ ਜੀ, ਮੂੰਹੋਂ ਖੀਰੀ ਆ ਜੀ, ਤੇ ਵੱਛੀ ਚੰਗੀ ਆ, ਅਲੰਕਾਰ ਚੀਜ਼ ਹੋਵੇਗੀ। ਬਾਕੀ ਤੁਸੀਂ ਉਹ WhatsApp 'ਤੇ ਵੀਡੀਓ ਉਹਦੇ ਬਾਰੇ ਗੱਲਬਾਤ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।